ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪੰਜਾਬੀਓ, ਜਾਗ ਜਾਓ, ਜਾਗ ਜਾਓ, ਜਾਗ ਜਾਓ। ਇਹ ਨਾ ਪ੍ਰਵਾਸੀਆਂ ਨੂੰ ਰੱਖਿਆ ਕਰੋ, ਨਾ ਰੱਖੋ ਇਹਨਾਂ ਨੂੰ ਘਰਾਂ 'ਚ, ਨਾ ਇਹਨਾਂ ਨੂੰ ਪਿੰਡਾਂ 'ਚ ਵੜਨ ਦਿਓ। ਆਹ ਵੇਖ ਲਓ, ਹੁਸ਼ਿਆਰਪੁਰ ਦੇ ਪਿੰਡ ਬਜਵਾੜਾ ਦੇ ਵਿੱਚ ਪੰਜ ਸਾਲ ਦੇ ਬੱਚੇ ਨਾਲ ਇਹਨਾਂ ਪਾਪੀਆਂ ਨੇ ਕੀ ਕੀਤਾ ਹੈ। ਨਾ ਵੋਟਾਂ ਦੇ ਲਾਲਚ ਪਾਓ ਪਿੰਡਾਂ ਦੀਆਂ ਪੰਚਾਇਤਾਂ ਨੂੰ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਨਾ ਪੰਜਾਬ ਨੂੰ ਉਜਾੜ ਕੇ ਰੱਖ ਦੇਣਗੇ ਇਹ। ਬਚ ਜਾਓ ਭਾਈ, ਬਚ ਜਾਓ ਪੰਜਾਬੀਓ। ਸਾਡਾ ਤਾਂ ਇਤਿਹਾਸ ਹੀ ਬਹੁਤ ਵੱਡਾ ਹੈ। ਸਾਡਾ ਤਾਂ ਇਤਿਹਾਸ ਅਣਖੀਲੇ ਯੋਧਿਆਂ ਦਾ ਹੈ। ਇਹੋ ਜਿਹੇ ਪਾਪੀਆਂ ਨੂੰ ਤਾਂ ਫਾਂਸੀ ਚਾੜ੍ਹਨਾ ਚਾਹੀਦਾ। ਨਾ ਕੁਛ ਸਰਕਾਰਾਂ ਨੇ ਕਰਨਾ ਭਾਈ, ਨਾ ਕੁਛ ਲੀਡਰਾਂ ਨੇ ਕਰਨਾ। ਇਹ ਸਭ ਇਹ ਚਾਲਾਂ ਹੋ ਰਹੀਆਂ ਨੇ ਪੰਜਾਬ ਨੂੰ ਬਿਹਾਰ ਬਣਾਉਣ ਦੀਆਂ ਜਾਂ ਯੂਪੀ ਬਣਾਉਣ ਦੀਆਂ ਜਾਂ ਉੜੀਸਾ ਬਣਾਉਣ ਦੀਆਂ। ਪਰਮਾਤਮਾ ਮਿਹਰ ਰੱਖੇ, ਕਿਰਪਾ ਕਰੇ।